Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸੰਤ ਮਹਾਂ ਹਰਨਾਮ ਸਿੰਘ ਜੀ ਬਚਨ ਕਰਿਆ ਕਰਦੇ ਸਨ, ਧਰਮ ਕਰਮ ਕਮਾਓ, ਰਾਜ ਭਾਗ ਨਿਰੰਕਾਰ ਨੇ ਦਿੱਤੇ ਹਨ, ਇਸ ਦੇ ਵਿੱਚ ਹੀ ਧਰਮ ਅਤੇ ਕਰਮ ਕਮਾਓ, ਇਹ ਤੁਹਾਡਾ ਸਾਥ ਦੇਣਗੇ, ਨਹੀਂ ਤਾਂ ਇਹ ਮਾਇਆ ਦਾ ਜਿਹੜਾ ਤੁਹਾਡੇ ਤੇ ਰੰਗ ਚੜਿਆ ਹੈ ਇਹ ਉਤਰ ਜਾਵੇਗਾ, ਦਿਨ ਮਾੜੇ ਆ ਜਾਣਗੇ, ਸੁੱਖ ਤੁਹਾਡੇ ਭੋਗੇ ਦੁੱਖਾਂ ਦਾ ਰੂਪ ਧਾਰ ਜਾਣਗੇ, ਰਾਜੇ ਵੀ ਭਿਖਾਰੀ ਬਣ ਜਾਣਗੇ। ਜੇ ਉਹ ਗੁਰੂ ਭਿਖਾਰੀਆਂ ਨੂੰ ਰਾਜੇ ਕਰ ਸਕਦਾ ਹੈ, ਭੀਖ ਮੰਗਣ ਵਾਲਿਆਂ ਨੂੰ ਰਾਜੇ ਬਣਾ ਸਕਦਾ ਹੈ, ਤਾਂ ਰਾਜਿਆਂ ਨੂੰ ਵੀ ਭਿਖਾਰੀ ਕਰ ਸਕਦਾ ਹੈ। ਧਰਮ ਕਰਮ ਤੁਹਾਡਾ ਸਾਥ ਦੇਣਗੇ। ਬਾਬਾ ਜੀ ਨੇ ਬਚਨ ਕੀਤੇ, ਆਪਣੇ ਵੱਡਿਆਂ ਦੇ ਬਚਨ ਯਾਦ ਕਰੋ, ਪਰ ਉਪਕਾਰ ਯਾਦ ਕਰੋ, ਵੱਡਿਆਂ ਦੀਆਂ ਨਿਸ਼ਾਨੀਆਂ ਯਾਦ ਕਰੋ, ਵੱਡਿਆਂ ਦੇ ਸ਼ਬਦ ਯਾਦ ਕਰੋ। ਇਸ ਲਈ ਧਰਮ ਕਰਮ ਕਮਾਓ ਅਤੇ ਜੋ ਇਹਨਾਂ ਮਹਾਪੁਰਸ਼ਾਂ ਦੇ ਬਚਨਾਂ ਨੂੰ ਕਮਾਉਂਦਾ ਹੈ ਉਹ ਹੀ ਇਸ ਦੁਨੀਆ ਦੇ ਭਵਸਾਗਰ ਤੋਂ ਪਾਰ ਹੋ ਜਾਂਦਾ ਹੈ। ਸਾਡੀ ਅੱਜ ਦੀ ਸਾਖੀ ਕਿਸ ਤਰ੍ਹਾਂ ਮਹਾਪੁਰਸ਼ਾਂ ਦੇ ਬਚਨਾਂ ਨੂੰ ਮੰਨਣ ਕਰਕੇ ਇੱਕ ਸ਼ਾਹੂਕਾਰ ਜੋ ਕੰਗਾਲ ਵੀ ਹੋ ਗਿਆ ਅਤੇ ਮੌਤ ਵੀ ਸਿਰ ਤੇ ਆ ਗਈ, ਕਿਸ ਤਰ੍ਹਾਂ ਉਸਦੇ ਧਰਮ ਕਰਮ ਹੀ ਮਹਾਪੁਰਸ਼ਾਂ ਦਾ ਰੂਪ ਧਾਰ ਕੇ ਉਸ ਨੂੰ ਬਚਾਇਆ ਅਤੇ ਮੁੜ ਵਾਪਸ ਉਹ ਕੰਗਾਲ ਤੋਂ ਸ਼ਾਹੂਕਾਰ ਵੀ ਬਣ ਗਿਆ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸ਼ਾਹੂਕਾਰ ਜੋ ਕਿ ਆਪਣੇ ਧਰਮ ਕਰਮ ਵਿੱਚ ਪੂਰਾ ਸੀ, ਉਸਨੇ ਜਹਾਜ਼ ਤਿਆਰ ਕੀਤਾ ਅਤੇ ਉਸ ਜਹਾਜ਼ ਨੂੰ ਪੂਰਾ ਮਾਲ ਨਾਲ ਭਰ ਲਿਆ। ਸੋਚਣ ਲੱਗਾ ਕਿ ਪਰਦੇਸ ਵਿੱਚ ਜਾ ਕੇ ਮਹਿੰਗੇ ਰੇਟ ਤੇ ਵੇਚ ਕੇ ਆਵਾਂਗਾ ਅਤੇ ਨਫਾ ਕਮਾਵਾਂਗਾ। ਜਦੋਂ ਜਹਾਜ਼ ਤੋਰਨਾ ਸੀ ਤਾਂ ਇੱਕ ਸੰਤ ਆ ਗਏ। ਸ਼ਾਹੂਕਾਰ ਨੇ ਸੰਤਾਂ ਨੂੰ ਨਮਸਕਾਰ ਕੀਤੀ। ਸੰਤ ਨੇ ਪੁੱਛਿਆ, ਕਿੱਥੇ ਚੱਲੇ ਹੋ? ਸ਼ਾਹੂਕਾਰ ਕਹਿਣ ਲੱਗਾ, ਪਰਦੇਸ ਚੱਲੇ ਹਾਂ ਮਾਲ ਲੈ ਕੇ। ਸੰਤ ਕਹਿਣ ਲੱਗੇ, ਸਾਨੂੰ ਵੀ ਘੁਮਾ ਫਿਰਾ ਲਿਆਓ। ਸ਼ਾਹੂਕਾਰ ਨੂੰ ਬੜੀ ਖੁਸ਼ੀ ਹੋਈ ਕਿ ਜੇ ਮਹਾਂਪੁਰਖ ਸਾਡੇ ਨਾਲ ਸਫ਼ਰ ਵਿੱਚ ਜਾਣ ਤਾਂ ਇਸ ਤੋਂ ਚੰਗਾ ਹੋਰ ਕੀ ਹੋ ਸਕਦਾ ਹੈ। ਜੇ ਮਹਾਂਪੁਰਖ ਸਾਡੇ ਨਾਲ ਸਫ਼ਰ ਵਿੱਚ ਜਾਣਗੇ ਤਾਂ ਸਤਸੰਗ ਹੋ ਜਾਏਗਾ ਅਤੇ ਸਾਡਾ ਵੀ ਸਫ਼ਰ ਵਧੀਆ ਤੈਅ ਹੋ ਜਾਵੇਗਾ। ਸ਼ਾਹੂਕਾਰ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ। ਉਸਨੇ ਬੜੇ ਅਦਬ ਸਤਿਕਾਰ ਦੇ ਨਾਲ ਸੰਤਾਂ ਨੂੰ ਜਹਾਜ਼ ਵਿੱਚ ਬਿਠਾਇਆ ਅਤੇ ਜਹਾਜ਼ ਚੱਲ ਪਿਆ ਅਤੇ ਜਹਾਜ਼ ਵਿੱਚ ਸਤਸੰਗ ਹੁੰਦਾ ਰਿਹਾ। ਸਭ ਨੇ ਲਾਹਾ ਖੱਟਿਆ। ਇੱਕ ਦਿਨ ਸ਼ਾਹੂਕਾਰ ਕਹਿਣ ਲੱਗਾ, ਮਹਾਰਾਜ ਤੁਸੀਂ ਆਰਾਮ ਕਰ ਲਓ। ਸੰਤਾਂ ਨੇ ਕਿਹਾ, ਭਾਈ ਅਸੀਂ ਤਾਂ ਭਜਨ ਕਰਾਂਗੇ, ਆਰਾਮ ਤੁਸੀਂ ਕਰ ਲਓ, ਪਰ ਚਾਰ ਗੱਲਾਂ ਸਾਡੀਆਂ ਨੋਟ ਕਰ ਲੈਣਾ, ਚਾਹੇ ਉਸ ਨੂੰ ਕਾਪੀ ਉੱਤੇ ਲਿਖ ਲਓ, ਤੁਹਾਡੇ ਕੰਮ ਆਉਣਗੀਆਂ। ਸ਼ਾਹੂਕਾਰ ਨੇ ਸੱਤ ਬਚਨ ਆਖਿਆ, ਕਿਉਂਕਿ ਉਹ ਸੰਤਾਂ ਦੇ ਬਚਨਾਂ ਦਾ ਪੁਜਾਰੀ ਸੀ, ਮਹਾਂਪੁਰਖ ਨੇ ਦਿੱਤੇ ਹੋਏ ਬਚਨਾਂ ਨੂੰ ਮੰਨਦਾ ਸੀ, ਸੰਗਤ ਕਰਦਾ ਸੀ।
ਸੰਤ ਕਹਿਣ ਲੱਗੇ, ਸਾਡਾ ਪਹਿਲਾ ਬਚਨ ਹੈ, ਜੇ ਪਰਦੇਸ ਵਿੱਚ ਮਜ਼ਦੂਰੀ ਕਰਨੀ ਪਵੇ ਤਾਂ ਜ਼ਰੂਰ ਕਰ ਲੈਣਾ, ਕੋਈ ਮਿਹਣਾ ਨਾ ਮਾਰਨਾ। ਦੂਸਰਾ ਬਚਨ ਹੈ, ਜੇ ਆਪਣੇ ਤੋਂ ਛੋਟੇ ਨੂੰ ਪਰਮੇਸ਼ਵਰ ਵੱਡਿਆ ਕਰ ਦੇਵੇ ਤਾਂ ਉਸ ਨੂੰ ਵੱਡਿਆ ਮੰਨ ਲੈਣਾ, ਕਿਸੇ ਤਰ੍ਹਾਂ ਦੀ ਵਿਰੋਧਤਾ ਨਾ ਕਰਨਾ। ਤੀਸਰਾ ਬਚਨ, ਜੇ ਰੋਟੀ ਤਿਆਰ ਹੋਵੇ ਕੋਈ ਜਾਣ ਵਾਸਤੇ ਕਹੇ ਤਾਂ ਛੱਡ ਕੇ ਨਹੀਂ ਜਾਣੀ, ਖਾ ਕੇ ਜਾਣਾ ਹੈ, ਉਸੇ ਵਿੱਚ ਭਲਾ ਹੈ। ਅਤੇ ਚੌਥਾ ਬਚਨ ਆਖਿਆ, ਜਿੱਥੇ ਆਪਸ ਵਿੱਚ ਵੈਰ ਵਿਰੋਧ ਈਰਖਾ ਵੱਧ ਜਾਵੇ ਉਹ ਥਾਂ ਛੱਡ ਕੇ ਦੂਸਰੇ ਜਗ੍ਹਾ ਚਲਾ ਜਾਣਾ ਹੈ, ਉੱਥੇ ਨਹੀਂ ਰਹਿਣਾ। ਇਹ ਚਾਰ ਬਚਨ ਸਾਡੇ ਯਾਦ ਕਰ ਲੈ ਸ਼ਾਹੂਕਾਰਾ, ਤੇਰੇ ਬੜੇ ਕੰਮ ਆਣਗੇ। ਇਹ ਚਾਰ ਬਚਨ ਸ਼ਾਹੂਕਾਰ ਨੂੰ ਦਿੱਤੇ ਅਤੇ ਮਹਾਂਪੁਰਖਾਂ ਨੇ ਕਿਹਾ, ਅਸੀਂ ਭਜਨ ਕਰਾਂਗੇ, ਤੁਸੀਂ ਆਰਾਮ ਕਰੋ। ਜਹਾਜ਼ ਵਿੱਚ ਇੱਕ ਬਕਸਾ ਬਣਿਆ ਹੋਇਆ ਸੀ। ਉਸ ਬਕਸੇ ਵਿੱਚ ਸ਼ਾਹੂਕਾਰ ਅਤੇ ਉਸ ਦਾ ਨੌਕਰ ਸੋ ਗਿਆ। ਸੰਤ ਮਹਾਂਪੁਰਖ ਭਜਨ ਕਰਨ ਲੱਗ ਪਏ। ਅਚਾਨਕ ਜਹਾਜ਼ ਘੁੰਮਣ ਘੇਰੀ ਵਿੱਚ ਪਿਆ ਹੈ। ਜਹਾਜ਼ ਪਹਾੜ ਦੇ ਨਾਲ ਟਕਰਾਇਆ ਅਤੇ ਟੁਕੜੇ ਟੁਕੜੇ ਹੋ ਗਿਆ। ਜਿਸ ਬਕਸੇ ਵਿੱਚ ਉਹ ਨੌਕਰ ਅਤੇ ਸ਼ਾਹੂਕਾਰ ਸੁੱਤੇ ਪਏ ਸਨ, ਉਹ ਬਕਸਾ ਜਹਾਜ਼ ਤੋਂ ਅਲੱਗ ਹੋ ਗਿਆ ਅਤੇ ਤਰਦਾ ਹੋਇਆ ਕਿਨਾਰੇ ਜਾ ਲੱਗਿਆ। ਜਦੋਂ ਉਹ ਉੱਠੇ ਤਾਂ ਇੱਕਦਮ ਬਾਹਰ ਆਏ ਅਤੇ ਸ਼ਾਹੂਕਾਰ ਵੇਖ ਕੇ ਹੈਰਾਨ ਹੋ ਗਿਆ ਕਿ ਇਹ ਹਾਲ ਕਿਵੇਂ ਹੋ ਗਿਆ। ਸ਼ਾਹੂਕਾਰ ਸੋਚਣ ਲੱਗਾ, ਇਹ ਕਿਸ ਚੀਜ਼ ਦਾ ਫਲ ਹੈ? ਮੈਂ ਤਾਂ ਕੋਈ ਬੁਰਾ ਹੀ ਨਹੀਂ ਕੀਤਾ, ਮਹਾਂਪੁਰਖਾਂ ਦੀ ਸੰਗਤ ਕੀਤੀ ਸੀ, ਮਹਾਂਪੁਰਖ ਮੇਰੇ ਨਾਲ ਸਨ, ਇਹ ਕੀ ਹਾਲ ਹੋ ਗਿਆ? ਇਹ ਤਾਂ ਹੋਣਾ ਹੀ ਨਹੀਂ ਚਾਹੀਦਾ ਸੀ। ਸੰਤਾਂ ਦੀ ਸੰਗਤ ਕਰਨ ਵਾਲੇ ਹਾਂ, ਧਰਮ ਕਰਮ ਪੂਰੇ ਕਰਦੇ ਹਾਂ, ਜੋ ਮਹਾਂਪੁਰਖ ਸਾਧੂਆਂ ਨੇ ਦੱਸੇ ਹਨ ਉਹ ਸਾਰੇ ਕਮਾਏ ਹਨ, ਪਰ ਫਿਰ ਵੀ ਇਹ ਹਾਲ ਕਿਉਂ ਹੋਇਆ? ਮਨ ਉਸਦਾ ਸ਼ੰਕਿਆਂ ਵਿੱਚ ਆ ਗਿਆ। ਕਾਫੀ ਉਤਾਰ ਚੜ੍ਹਾਅ ਆਏ, ਪਰ ਨਾਲ ਹੀ ਅੰਦਰੋਂ ਆਵਾਜ਼ ਆਈ ਕਿ ਭਾਣਾ ਮੰਨ, ਰਜਾ ਦੇ ਘਰ ਵਿੱਚ ਆਓ, ਸ਼ੰਕੇ ਨਾ ਕਰੋ, ਪਰਮੇਸ਼ਵਰ ਦਾ ਨਾਮ ਜਪੋ, ਜਿਹੜਾ ਸਭ ਥਾਂ ਤੇ ਸਹਾਈ ਹੁੰਦਾ ਹੈ, ਹਰ ਪੀੜ ਵਿੱਚ ਹਰ ਥਾਂ ਤੇ ਸਹਾਈ ਹੁੰਦਾ ਹੈ। ਨਾਮ ਦੀ ਓਟ ਲੈ, ਸਾਧੂ ਸੰਗਤ ਦੀ ਓਟ ਲੈ, ਜਿਹੜਾ ਤੇਰੇ ਇਸ ਔਖੇ ਸਮੇਂ ਵਿੱਚ ਸਹਾਈ ਹੋਏਗਾ। ਸੰਸੇ ਨਾ ਕਰ। ਸ਼ੰਕਿਆਂ ਵਾਲਿਆਂ ਦੀ ਮੱਤ ਬੁੱਧੀ ਮਾਰੀ ਜਾਂਦੀ ਹੈ, ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ ਅਤੇ ਉਸ ਦਾ ਜੀਉ ਮਲੀਨ ਹੋ ਜਾਂਦਾ ਹੈ। ਇਸੇ ਕਰਕੇ ਸ਼ੰਕੇ ਨਹੀਂ ਕਰਨੇ ਚਾਹੀਦੇ, ਸ਼ੰਕੇ ਛੱਡ ਦੇਣੇ ਚਾਹੀਦੇ ਹਨ। ਸ਼ੰਕੇ ਹੀ ਭਗਤੀ ਵਿੱਚ ਰੁਕਾਵਟ ਪਾਉਂਦੇ ਹਨ, ਗੁਰੂ ਦੇ ਰਾਹ ਵਿੱਚ ਰੁਕਾਵਟ ਹਨ, ਇਸ ਲਈ ਭਾਣੇ ਵਿੱਚ ਆ। ਐਸੀ ਆਵਾਜ਼ ਮਨ ਦੇ ਅੰਦਰੋਂ ਆਈ ਤਾਂ ਸਾਵਧਾਨ ਹੋ ਗਿਆ। ਆਖਣ ਲੱਗਾ, ਹੇ ਪਰਮਾਤਮਾ, ਤੇਰੀ ਰਜ਼ਾ। ਪਰਮੇਸ਼ਵਰ ਦਾ ਨਾਮ ਜਪਦੇ ਤੁਰੇ ਜਾ ਰਹੇ ਹਨ। ਸ਼ਾਹੂਕਾਰ ਅਤੇ ਉਸ ਦੇ ਨੌਕਰ ਨੂੰ ਨੇੜੇ ਹੀ ਬਸਤੀ ਨਜ਼ਰ ਆਈ। ਉਸ ਵੱਲ ਤੁਰ ਪਿਆ ਕਿ ਰਾਤ ਕੱਟੀ ਜਾਵੇ। ਪਰਮੇਸ਼ਵਰ ਦਾ ਨਾਮ ਜਪੀ ਜਾਂਦੇ ਹਨ ਕਿ ਪਰਮੇਸ਼ਵਰ ਕਿਰਪਾ ਕਰੇ, ਤੇਰੇ ਹਾਂ ਤੇਰੇ ਹਾਂ। ਨਾਲ ਹੀ ਪਰਮੇਸ਼ਵਰ ਨੂੰ ਕਹਿੰਦੇ ਹਨ, ਸਾਡੇ ਹੀ ਗੁਨਾਹ ਹਨ, ਤੂੰ ਤਾਂ ਬੜਾ ਦਿਆਲੂ ਹੈ, ਕੀ ਹੋ ਗਿਆ ਜੇ ਜਹਾਜ਼ ਡੁੱਬ ਗਿਆ? ਡੁੱਬਿਆਂ ਨੂੰ ਤਾਰਨ ਵਾਲਾ ਹੈ, ਤੂੰ ਡੁੱਬਣ ਨਹੀਂ ਦਿੰਦਾ, ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਤੇਰੇ ਘਰ ਵਿੱਚ ਕੋਈ ਘਾਟਾ ਨਹੀਂ। ਹੇ ਮਾਲਕ, ਤੂੰ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਤੇਰਾ ਵੀ ਉਹ ਮਾਲਕ ਹੈ, ਮੇਰਾ ਵੀ ਉਹੀ ਮਾਲਿਕ ਹੈ ਅਤੇ ਮੈਂ ਉਸੇ ਦਾ ਹੀ ਜੀਵ ਹਾਂ। ਸ਼ਾਹੂਕਾਰ ਅਤੇ ਨੌਕਰ ਹੁਣ ਬਸਤੀ ਵਿੱਚ ਆ ਗਏ।
ਬੜਾ ਵੱਡਾ ਸ਼ਾਹੂਕਾਰ ਸੀ, ਪਲਾਂ ਵਿੱਚ ਹੀ ਕੰਗਾਲ ਹੋ ਗਿਆ ਅਤੇ ਪਰਦੇਸ ਵਿੱਚ ਜਿੱਥੇ ਉਸ ਨੂੰ ਕੋਈ ਨਹੀਂ ਜਾਣਦਾ, ਸੋਚਣ ਲੱਗਾ ਕਿ ਕੋਈ ਜਾਣੇ ਜਾਂ ਨਾ ਜਾਣੇ, ਉਹ ਵਾਹਿਗੁਰੂ ਤਾਂ ਹਾਜ਼ਰ ਨਾਜ਼ਰ ਹੈ। ਉਸ ਦੇ ਮਨ ਵਿੱਚੋਂ ਆਵਾਜ਼ ਆਈ, ਤੇਰੇ ਸਾਰੇ ਕਰਜ਼ ਠੀਕ ਹੋ ਜਾਣਗੇ, ਇਸ ਵੱਲ ਨਾ ਵੇਖ, ਉਸ ਦੀਆਂ ਰਹਿਮਤਾਂ ਵੱਲ ਵੇਖ, ਆਪਣੇ ਵੱਲ ਨਾ ਵੇਖ। ਜੇ ਤੂੰ ਮੈਲਾ ਹੈ ਤਾਂ ਉਹ ਉਜਲੇ ਕਰਨ ਵਾਲਾ ਹੈ, ਇਸ ਲਈ ਉਸ ਮਾਲਕ ਦੇ ਚਰਨਾਂ ਨਾਲ ਜੋੜ। ਪਰਮੇਸ਼ਵਰ ਦਾ ਨਾਮ ਜਪਦਿਆਂ ਸਾਰੀ ਰਾਤ ਗੁਜ਼ਾਰੀ। ਸਵੇਰੇ ਦਿਨ ਚੜ੍ਹਿਆ, ਚੌਂਕੀਦਾਰ ਨੇ ਆਵਾਜ਼ ਦਿੱਤੀ, ਬਈ ਰਾਤ ਕੋਈ ਮੁਸਾਫਰ ਇੱਥੇ ਮੁਰਦਾ ਹੋ ਗਿਆ ਹੈ, ਉਸ ਨੂੰ ਜਿਹੜਾ ਸਮੁੰਦਰ ਵਿੱਚ ਸੁੱਟ ਕੇ ਆਏਗਾ ਉਸ ਨੂੰ ਮਜ਼ਦੂਰੀ ਦਿੱਤੀ ਜਾਵੇਗੀ। ਸ਼ਾਹੂਕਾਰ ਨੂੰ ਸੰਤਾਂ ਦਾ ਪਹਿਲਾ ਬਚਨ ਯਾਦ ਆਇਆ ਅਤੇ ਸ਼ਾਹੂਕਾਰ ਅਤੇ ਉਸਦੇ ਨੌਕਰ ਨੇ ਉਸ ਮੁਰਦੇ ਨੂੰ ਉਠਾਇਆ, ਮਜ਼ਦੂਰੀ ਲਈ ਅਤੇ ਸਮੁੰਦਰ ਵਿੱਚ ਸੁੱਟਣ ਤੁਰ ਗਏ। ਅੱਗੇ ਸਮੁੰਦਰ ਵੱਲ ਜਾ ਰਹੇ ਹਨ ਕਿ ਰਸਤੇ ਵਿੱਚ ਸ਼ਾਹੂਕਾਰ ਨੂੰ ਸ਼ੱਕ ਪਿਆ, ਇਸ ਮੁਰਦਾ ਸਰੀਰ ਦੇ ਕੋਲ ਕੁਝ ਬੰਨਿਆ ਹੋਇਆ ਹੈ। ਜਦੋਂ ਉਹਨਾਂ ਨੇ ਉਸ ਨੂੰ ਖੋਲ ਕੇ ਦੇਖਿਆ ਤਾਂ ਉਸ ਦੇ ਵਿੱਚ ਸੋਨੇ ਦੀਆਂ ਮੋਹਰਾਂ ਪਈਆਂ ਹੋਈਆਂ ਸਨ। ਸ਼ਾਹੂਕਾਰ ਨੇ ਸੋਨੇ ਦੀਆਂ ਮੋਹਰਾਂ ਲੈ ਲਈਆਂ ਅਤੇ ਪਰਮਾਤਮਾ ਦਾ ਸ਼ੁਕਰ ਮਨਾਇਆ। ਮਹਾਂਪੁਰਖਾਂ ਦਾ ਪਹਿਲਾ ਬਚਨ ਮੰਨ ਲਿਆ ਕਿ ਜੇ ਮਜ਼ਦੂਰੀ ਕਰਨੀ ਪਵੇ ਤਾਂ ਕਰ ਲੈਣੀ ਹੈ ਅਤੇ ਆਪਣੇ ਸ਼ਾਹੂਕਾਰ ਪੁਣੇ ਤੇ ਮਨ ਨਹੀਂ ਰੱਖਿਆ ਅਤੇ ਧਨ ਪ੍ਰਾਪਤ ਹੋ ਗਿਆ। ਆਖਿਆ, ਮਹਾਂਪੁਰਖਾਂ ਦਾ ਪਹਿਲਾ ਬਚਨ ਮੰਨਿਆ ਅਤੇ ਧਨ ਪ੍ਰਾਪਤ ਹੋਇਆ ਹੈ। ਵਾਪਸ ਆਏ। ਸ਼ਾਹੂਕਾਰ ਨੇ ਨੌਕਰ ਨੂੰ ਕਿਹਾ, ਜਾ ਕੋਈ ਮਠਿਆਈ ਪਦਾਰਥ ਲੋੜਵੰਦ ਵਸਤਾਂ ਲੈ ਕੇ ਆ ਸ਼ਹਿਰ ਵਿੱਚੋਂ। ਉਸਨੇ ਇੱਕ ਸੋਨੇ ਦੀ ਮੋਹਰ ਦਿੱਤੀ। ਨੌਕਰ ਸ਼ਹਿਰ ਵਿੱਚ ਗਿਆ ਮਠਿਆਈ ਲੈਣ ਹਲਵਾਈ ਦੀ ਦੁਕਾਨ ਅਤੇ ਉਸ ਨੂੰ ਜਾ ਕੇ ਸੋਨੇ ਦੀ ਮੋਹਰ ਦਿੱਤੀ ਅਤੇ ਕਿਹਾ, ਇਹ ਪਦਾਰਥ ਦੇ ਦੇ। ਸਾਹਮਣਿਓਂ ਢੋਲ ਵੱਜਣ ਲੱਗ ਪਿਆ, ਲੋਕ ਇਕੱਠੇ ਹੋਣ ਲੱਗ ਪਏ। ਨੌਕਰ ਨੇ ਹਲਵਾਈ ਤੋਂ ਪੁੱਛਿਆ ਕਿ ਇਹ ਕਾਹਦਾ ਇਕੱਠ ਹੋ ਰਿਹਾ ਹੈ? ਹਲਵਾਈ ਕਹਿਣ ਲੱਗਾ, ਇੱਥੋਂ ਦਾ ਰਾਜਾ ਮਰ ਗਿਆ ਹੈ, ਹੁਣ ਨਵੇਂ ਰਾਜੇ ਦੀ ਚੋਣ ਕੀਤੀ ਜਾਣੀ ਹੈ। ਇਸ ਰਾਜ ਦਾ ਧਰਮ ਹੈ ਕਿ ਜਿਹੜਾ ਨਵਾਂ ਰਾਜਾ ਥਾਪਿਆ ਜਾਵੇਗਾ, ਰਾਜੇ ਦਾ ਬਾਜ ਉੜ ਕੇ ਜਿਸ ਦੇ ਸਿਰ ਉੱਤੇ ਬੈਠੇਗਾ ਉਸੇ ਨੂੰ ਰਾਜਾ ਬਣਾਉਣਾ ਹੈ। ਜਦੋਂ ਰਾਜੇ ਦਾ ਬਾਜ ਛੱਡਿਆ ਗਿਆ, ਬਾਜ ਉੜਦਾ ਹੋਇਆ ਨੌਕਰ ਦੇ ਸਿਰ ਤੇ ਬਹਿ ਗਿਆ। ਉਸ ਨੌਕਰ ਨੂੰ ਉਹਨਾਂ ਲੋਕਾਂ ਨੇ ਰਾਜਾ ਬਣਾ ਦਿੱਤਾ। ਸ਼ਾਹੂਕਾਰ ਨੇ ਵੇਖਿਆ ਕਿ ਨੌਕਰ ਤਾਂ ਵਾਪਸ ਆਇਆ ਹੀ ਨਹੀਂ। ਜਦੋਂ ਪੁੱਛਦਾ ਪਛਾਂਦਾ ਉਹ ਮਠਿਆਈ ਵਾਲੇ ਕੋਲ ਆਇਆ ਤਾਂ ਹਲਵਾਈ ਨੇ ਦੱਸ ਦਿੱਤਾ ਕਿ ਉਹ ਤਾਂ ਹੁਣ ਰਾਜਾ ਬਣ ਗਿਆ ਹੈ, ਬੜਾ ਭਾਗਿਆਸ਼ਾਲੀ ਸੀ। ਸ਼ਾਹੂਕਾਰ ਕਹਿਣ ਲੱਗਾ, ਇਹ ਕਿਸ ਤਰ੍ਹਾਂ ਹੋ ਗਿਆ? ਹਲਵਾਈ ਨੇ ਕਿਹਾ, ਇੱਥੋਂ ਦਾ ਤਾਂ ਇਸੇ ਤਰ੍ਹਾਂ ਦਾ ਧਰਮ ਹੈ ਕਿ ਜਿਸ ਦੇ ਸਿਰ ਉੱਤੇ ਬਾਜ ਬੈਠ ਜਾਵੇ ਉਹੀ ਰਾਜਾ ਬਣ ਜਾਂਦਾ ਹੈ। ਹੁਣ ਸ਼ਾਹੂਕਾਰ ਨੂੰ ਸੰਤਾਂ ਦਾ ਦੂਸਰਾ ਬਚਨ ਯਾਦ ਆਇਆ ਕਿ ਜੇਕਰ ਆਪਣੇ ਤੋਂ ਛੋਟੇ ਨੂੰ ਪਰਮੇਸ਼ਰ ਵੱਡਿਆਂ ਕਰ ਦੇਵੇ ਤਾਂ ਉਹਨੂੰ ਮੰਨ ਲੈਣਾ ਚਾਹੀਦਾ ਹੈ, ਘਿਰਣਾ ਨਹੀਂ ਕਰਨੀ, ਵਿਰੋਧਤਾ ਨਹੀਂ ਕਰਨੀ। ਸ਼ਾਹੂਕਾਰ ਨੇ ਇਸ ਗੱਲ ਦੀ ਖੁਸ਼ੀ ਮਨਾਈ। ਸੰਤਾਂ ਦਾ ਦੂਸਰਾ ਬਚਨ ਮੰਨਣ ਵਾਸਤੇ ਉਸਨੇ ਮਠਿਆਈ ਦਾ ਥਾਲ ਭਰ ਲਿਆ, ਉੱਤੇ ਸੋਨਾ ਦੀਆਂ ਮੋਹਰਾਂ ਰੱਖ ਲਈਆਂ ਅਤੇ ਰਾਜੇ ਵੱਲ ਤੁਰ ਪਿਆ। ਜਾ ਕੇ ਰਾਜੇ ਨੂੰ ਭੇਟਾ ਰੱਖ ਕੇ ਨਮਸਕਾਰ ਕੀਤੀ। ਰਾਜੇ ਨੇ ਉਸ ਸਮੇਂ ਦੇਖਿਆ ਕਿ ਇਹ ਤਾਂ ਸ਼ਾਹੂਕਾਰ ਹੈ। ਉਸਨੇ ਉਸ ਨੂੰ ਵਜ਼ੀਰ ਬਣਾ ਦਿੱਤਾ। ਸ਼ਾਹੂਕਾਰ ਨੇ ਇਸ ਗੱਲ ਦੀ ਵੀ ਖੁਸ਼ੀ ਮਨਾਈ ਕਿ ਸੰਤਾਂ ਦਾ ਦੂਸਰਾ ਬਚਨ ਮੰਨਣ ਨਾਲ ਉਸ ਨੂੰ ਕੋਈ ਅਹੁਦਾ ਪ੍ਰਾਪਤ ਹੋ ਗਿਆ ਹੈ, ਹੁਣ ਤਾਂ ਉਹ ਵਜ਼ੀਰ ਹੋ ਗਿਆ ਹੈ, ਕੰਗਾਲ ਨਹੀਂ ਰਿਹਾ। ਨੌਕਰ ਅਤੇ ਸ਼ਾਹੂਕਾਰ ਇੱਕ ਦੂਜੇ ਦੇ ਜਾਣਕਾਰ ਸਨ, ਇਸ ਲਈ ਆਪਸ ਵਿੱਚ ਕਾਫੀ ਤਾਲਮੇਲ ਸੀ। ਇਹ ਵੇਖ ਰਾਜ ਦਰਬਾਰ ਦੇ ਬਾਕੀ ਵਜ਼ੀਰਾਂ ਨੂੰ ਬੜੀ ਤਕਲੀਫ ਹੋਈ। ਇਸ ਲਈ ਉਹਨਾਂ ਨੇ ਹੁਣ ਰਾਜੇ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ ਕਿ ਇਹ ਤੁਹਾਡਾ ਕਹਿਣਾ ਨਹੀਂ ਮੰਨਦਾ, ਇਹ ਤਾਂ ਤੁਹਾਡੇ ਤੋਂ ਨਫ਼ਰਤ ਕਰਦਾ ਹੈ। ਇੱਕ ਵਾਰ ਤਾਂ ਨੌਕਰ ਬਣੇ ਰਾਜੇ ਨੂੰ ਵੀ ਸ਼ੰਕਾ ਹੋ ਗਿਆ ਕਿ ਸ਼ਾਹੂਕਾਰ ਹਜੇ ਤੱਕ ਮੈਨੂੰ ਨੌਕਰ ਹੀ ਸਮਝਦਾ ਹੈ, ਇਸ ਨੇ ਮੈਨੂੰ ਰਾਜਾ ਨਹੀਂ ਮੰਨਿਆ, ਘਿਰਣਾ ਕਰਦਾ ਹੈ। ਵਜ਼ੀਰ ਕਹਿਣ ਲੱਗੇ, ਇਸ ਨੂੰ ਕਿਸੇ ਨਾ ਕਿਸੇ ਤਰੀਕੇ ਖਤਮ ਕਰਾ ਦਿਓ, ਨਹੀਂ ਤਾਂ ਤੁਹਾਡਾ ਨੁਕਸਾਨ ਕਰੇਗਾ। ਰਾਜੇ ਨੇ ਕਿਹਾ, ਠੀਕ ਹੈ। ਇੱਕ ਵਿਉਂਤ ਘੜੀ ਗਈ ਕਿ ਇੱਕ ਮਰਾਸਲਾ ਤਿਆਰ ਕਰੋ ਅਤੇ ਇੱਕ ਸੰਦੇਸ਼ ਲਿਖ ਕੇ ਦਿਓ। ਉਸ ਸੰਦੇਸ਼ ਵਿੱਚ ਲਿਖ ਦਿਓ ਕਿ ਸੰਦੇਸ਼ ਦੇਣ ਵਾਲੇ ਨੂੰ ਆਉਂਦਿਆਂ ਹੀ ਮਾਰ ਦੇਣਾ ਹੈ। ਰਾਜੇ ਨੇ ਇੱਕ ਮਰਾਸਲਾ ਤਿਆਰ ਕਰਾਇਆ ਅਤੇ ਇੱਕ ਸੰਦੇਸ਼ ਇਸਦੇ ਹੱਥ ਫੜਾਇਆ ਅਤੇ ਨਾਲ ਇੱਕ ਨੌਕਰ ਵੀ ਭੇਜ ਦਿੱਤਾ। ਹੁਣ ਇਹ ਜਾ ਰਹੇ ਹਨ, ਕੀ ਵੇਖਦੇ ਹਨ, ਅੱਗੇ ਰਸਤੇ ਵਿੱਚ ਮਹਾਂਪੁਰਖ ਬੈਠੇ ਹਨ, ਸਤਸੰਗ ਹੋ ਰਿਹਾ ਸੀ। ਇਸ ਦਾ ਕਰਮ ਸੀ, ਧਰਮ ਸੀ ਕਿ ਮਹਾਂਪੁਰਖਾਂ ਦੀ ਸੰਗਤ ਜ਼ਰੂਰ ਕਰਨੀ ਹੈ, ਨਮਸਕਾਰ ਜ਼ਰੂਰ ਕਰਨੀ ਹੈ, ਕੋਈ ਨਾ ਕੋਈ ਫਲ ਪ੍ਰਾਪਤ ਹੋਵੇਗਾ ਜੇ ਸੰਗਤ ਕਰਾਂਗੇ। ਜੋ ਦਰਬਾਰ ਮਹਾਂਪੁਰਖਾਂ ਦਾ ਲੱਗਿਆ ਹੈ, ਇਹ ਸ਼ਾਹੂਕਾਰ ਵਜ਼ੀਰ ਊਠ ਤੋਂ ਉਤਰਿਆ, ਆਣ ਕੇ ਮਹਾਂਪੁਰਖਾਂ ਨੂੰ ਨਮਸਕਾਰ ਕੀਤੀ। ਮਹਾਂਪੁਰਖਾਂ ਨੇ ਇਸ਼ਾਰਾ ਕੀਤਾ, ਬੈਠ ਜਾ। ਜਦੋਂ ਉੱਠਣ ਲੱਗਾ ਤਾਂ ਸੰਤਾਂ ਨੇ ਕਿਹਾ, ਭਾਈ ਲੰਗਰ ਛਕੇ ਬਗੈਰ ਨਹੀਂ ਜਾਣਾ। ਸੰਤਾਂ ਦਾ ਤੀਸਰਾ ਬਚਨ ਸ਼ਾਹੂਕਾਰ ਨੂੰ ਚੇਤੇ ਆਇਆ ਕਿ ਜੇਕਰ ਕੋਈ ਲੰਗਰ ਖਾਣ ਨੂੰ ਕਹੇ ਤਾਂ ਬਗੈਰ ਖਾਏ ਨਹੀਂ ਜਾਣਾ, ਚਾਹੇ ਥੋੜਾ ਹੀ ਖਾ ਕੇ ਜਾਓ। ਸ਼ਾਹੂਕਾਰ ਨੇ ਸੋਚਿਆ, ਜੇਕਰ ਮੈਂ ਲੰਗਰ ਖਾਵਾਂਗਾ ਤਾਂ ਮਰਾਸਲਾ ਲੇਟ ਹੋ ਜਾਵੇਗਾ। ਇਸ ਲਈ ਇਸਨੇ ਆਪਣੇ ਨਾਲ ਆਏ ਨੌਕਰ ਨੂੰ ਕਿਹਾ ਕਿ ਤੂੰ ਮਰਾਸਲਾ ਲੈ ਕੇ ਜਾ, ਮੈਂ ਤਾਂ ਲੰਗਰ ਛਕ ਕੇ ਆਵਾਂਗਾ, ਸੰਤਾਂ ਦਾ ਬਚਨ ਮੰਨ ਕੇ ਹੀ ਆਵਾਂਗਾ। ਕੁਝ ਸਮੇਂ ਬਾਅਦ ਲੰਗਰ ਖਾ ਕੇ ਇਹ ਵੀ ਉਸਦੇ ਮਗਰ ਗਿਆ ਅਤੇ ਰਾਜੇ ਨੂੰ ਜਾ ਕੇ ਨਮਸਕਾਰ ਕੀਤੀ ਅਤੇ ਕਿਹਾ ਕਿ ਮੇਰੇ ਮਰਾਸਲੇ ਦਾ ਜਵਾਬ ਦਿਓ। ਤਾਂ ਰਾਜੇ ਨੇ ਕਿਹਾ, ਜਵਾਬ ਸੀ ਕਿ ਜਿਹੜਾ ਵੀ ਮਰਾਸਲਾ ਲੈ ਕੇ ਆਵੇਗਾ ਉਸ ਨੂੰ ਕਤਲ ਕਰ ਦਿੱਤਾ ਜਾਵੇ। ਸ਼ਾਹੂਕਾਰ ਨੂੰ ਇੱਕਦਮ ਯਾਦ ਆਇਆ ਕਿ ਮੈਨੂੰ ਤਾਂ ਸੰਤਾਂ ਦੇ ਬਚਨਾਂ ਨੇ ਬਚਾ ਲਿਆ ਹੈ, ਨਹੀਂ ਤਾਂ ਕਤਲ ਤਾਂ ਮੇਰਾ ਹੋਣਾ ਸੀ। ਜੇ ਮਹਾਂਪੁਰਖ ਨਾ ਕਹਿੰਦੇ ਰੋਟੀ ਖਾ ਕੇ ਜਾ ਤਾਂ ਮੈਂ ਤਾਂ ਖਤਮ ਹੋ ਜਾਣਾ ਸੀ। ਸੰਤਾਂ ਦੇ ਤੀਸਰੇ ਬਚਨ ਨੂੰ ਮੰਨਣ ਦੇ ਨਾਲ ਮੌਤ ਤੋਂ ਬਚ ਗਏ। ਪਹਿਲਾ ਬਚਨ ਮੰਨਿਆ ਤਾਂ ਧਨ ਪ੍ਰਾਪਤ ਹੋਇਆ, ਦੂਜਾ ਮੰਨਿਆ ਤਾਂ ਅਹੁਦਾ ਮਿਲ ਗਿਆ, ਤੀਸਰਾ ਮੰਨਿਆ ਤਾਂ ਮਰਨ ਤੋਂ ਬਚ ਗਿਆ। ਪਰ ਹੁਣ ਚੌਥਾ ਬਚਨ ਹੈ ਸੰਤਾਂ ਦਾ, ਜਿੱਥੇ ਵੈਰ ਵਿਰੋਧ ਈਰਖਾ ਹੋਵੇ ਉੱਥੇ ਰਹਿਣਾ ਨਹੀਂ, ਕਿਨਾਰਾ ਕਰ ਜਾਣਾ ਹੈ। ਇਹ ਵਾਪਸ ਆਇਆ। ਇੱਕ ਵਾਰੀ ਤਾਂ ਨੌਕਰ ਬਣਿਆ ਰਾਜਾ ਇਹ ਵੇਖ ਕੇ ਹੈਰਾਨ ਹੋ ਗਿਆ ਕਿ ਇਹ ਬਚ ਕਿਵੇਂ ਗਿਆ। ਇਸਨੇ ਸਾਰੀ ਗੱਲ ਦੱਸੀ ਕਿ ਮਹਾਰਾਜ ਮੈਨੂੰ ਹੁਣ ਛੁੱਟੀ ਦੇ ਦਿਓ, ਮੈਂ ਇੱਥੇ ਨਹੀਂ ਰਹਿਣਾ। ਨੌਕਰ ਨੇ ਕਿਹਾ, ਅੱਗੇ ਤੋਂ ਕੋਈ ਐਸਾ ਕੰਮ ਨਹੀਂ ਹੋਵੇਗਾ, ਮੈਂ ਗੁੰਮਰਾਹ ਹੋ ਗਿਆ ਸੀ, ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਤੂੰ ਇੱਥੇ ਹੀ ਰਹਿ। ਪਰ ਸ਼ਾਹੂਕਾਰ ਨੇ ਕਿਹਾ, ਨਹੀਂ, ਮੈਂ ਹੁਣ ਇੱਥੇ ਨਹੀਂ ਰਹਿਣਾ, ਮੈਂ ਚਲੇ ਜਾਣਾ ਹੈ। ਜਦੋਂ ਉਸ ਰਾਜੇ ਨੇ ਦੇਖਿਆ ਕਿ ਹੁਣ ਇਸਨੇ ਇੱਥੇ ਨਹੀਂ ਰਹਿਣਾ ਤਾਂ ਰਾਜੇ ਨੇ ਉਸ ਸਮੇਂ ਇੱਕ ਬੜਾ ਵਧੀਆ ਜਹਾਜ਼ ਤਿਆਰ ਕਰਵਾਇਆ, ਉਸੇ ਤਰ੍ਹਾਂ ਹੀ ਮਾਲ ਦਾ ਭਰ ਦਿੱਤਾ ਅਤੇ ਬੜੇ ਸਤਿਕਾਰ ਨਾਲ ਸ਼ਾਹੂਕਾਰ ਨੂੰ ਵਿਦਾ ਕੀਤਾ। ਇਸ ਤਰ੍ਹਾਂ ਸ਼ਾਹੂਕਾਰ ਨੇ ਧਰਮ ਕਰਮ ਕਮਾਏ ਸੀ ਸਾਰੀ ਜ਼ਿੰਦਗੀ ਅਤੇ ਉਹਨਾਂ ਧਰਮਾਂ ਕਰਮਾਂ ਦੇ ਸਦਕਾ ਹੀ, ਮਹਾਂਪੁਰਖਾਂ ਦੇ ਸਦਕਾ ਹੀ ਡੁੱਬਿਆ ਬੇੜਾ ਵੀ ਤਰ ਗਿਆ। ਉਸੇ ਦੇ ਧਰਮ ਕਰਮ ਕੀਤੇ ਸਭ ਅੱਗੇ ਆਏ ਉਸ ਦਾ ਬੇੜਾ ਤਾਰਨ ਵਾਸਤੇ, ਔਖੇ ਸਮੇਂ ਵਿੱਚ ਸਹਾਈ ਹੋਣ ਵਾਸਤੇ। ਜਿਨ੍ਹਾਂ ਨੇ ਚਾਰ ਬਚਨ ਦਿੱਤੇ ਸਨ ਉਸੇ ਦੇ ਕਰਮ ਧਰਮ ਹੀ ਮਹਾਂਪੁਰਖ ਬਣ ਕੇ ਆਏ ਸਨ। ਜਿਨ੍ਹਾਂ ਨੇ ਰੋਟੀ ਖਾਣ ਨੂੰ ਕਿਹਾ ਅਤੇ ਜਿਨ੍ਹਾਂ ਨੇ ਮਰਨ ਤੋਂ ਬਚਾ ਲਿਆ, ਜਿਨ੍ਹਾਂ ਦੇ ਸਦਕਾ ਉਸ ਦਾ ਡੁੱਬਦਾ ਹੋਇਆ ਬੇੜਾ ਤਰ ਗਿਆ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਲੈਣੀ ਹੈ। ਜੋ ਵੀ ਘੜੀਆਂ ਪ੍ਰਾਪਤ ਹੋਣ, ਕੋਈ ਲਾਹਾ ਮਿਲਣ ਦਾ ਸਮਾਂ ਮਿਲੇ, ਕੋਈ ਸਤਸੰਗ ਮਿਲੇ, ਤਾਂ ਸਾਰੇ ਕੰਮਾਂ ਨੂੰ ਛੱਡ ਦੇਣਾ ਹੈ, ਪਰ ਇਹਨਾਂ ਘੜੀਆਂ ਨੂੰ ਸੰਭਾਲਣਾ ਹੈ, ਕਿਉਂਕਿ ਇਹ ਦੁਰਲੱਭ ਵਸਤੂ ਹੈ, ਇਸ ਨੂੰ ਨਹੀਂ ਛੱਡਣਾ ਚਾਹੀਦਾ। ਮਾਇਆ ਅਤੇ ਪੁੱਤਰ ਧੀਆਂ ਇਹ ਤਾਂ ਸਭ ਕੁਝ ਪਾਪੀਆਂ ਕੋਲ ਵੀ ਹੈ, ਬੇਈਮਾਨਾਂ ਕੋਲ ਵੀ ਹੈ। ਇਹ ਤਨ ਮਲ ਪੁੱਤਰ ਸਭ ਕੋਲ ਹੈ, ਪਰ ਮਹਾਂਪੁਰਖਾਂ ਦੀ ਸੰਗਤ, ਹਰੀ ਦੀ ਕਥਾ ਅਤੇ ਆ ਨਾਮ ਜਪਣਾ ਸਾਰਿਆਂ ਕੋਲ ਨਹੀਂ। ਇਹ ਉੱਥੇ ਹੀ ਹੋਵੇਗਾ ਜਿੱਥੇ ਗੁਰੂ ਦੀ ਕਿਰਪਾ ਹੋਵੇਗੀ। ਕਲਯੁਗ ਨਾਮ ਜਪਣ ਨਹੀਂ ਦਿੰਦਾ, ਨਾ ਹੀ ਨਾਮ ਜਪਣ ਵਾਲਿਆਂ ਨੂੰ ਰਹਿਣ ਦਿੰਦਾ ਹੈ, ਰਗੜੇ ਪਾਈ ਹੀ ਰੱਖਦਾ ਹੈ। ਪਰ ਜਿੱਥੇ ਕੋਈ ਪੂਰਾ ਸਿਰ ਤੇ ਹੋਵੇ, ਉਧਰ ਕਲਯੁਗ ਵੇਖਦਾ ਵੀ ਨਹੀਂ ਅਤੇ ਜਮਦੂਤ ਉਸਦੇ ਨੇੜੇ ਨਹੀਂ ਆਉਂਦੇ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋ ਨਾ ਤੂੰ ਨਹਿ ਛੁਟੈ ਨਿਕਟ ਨਾ ਜਾਈ ਹੋ ਦੂਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।